ਲੋਕਾਂ ਨੇ ਕੰਚ ਦੇ ਗਲਾਸ ਵਿੱਚ ਪਾ ਪਾ ਕੇ ਹਲਦੀ ਮਕਾਤੀ, ਇੱਧਰ ਭੈਣ ਚੋ ਆਪਣੇ ਵਾਲੇ ਕੰਚ ਦੇ ਗਲਾਸਾਂ ਦੇ ਵਿੱਚ ਸ਼ਰਬਤ ਹੀ ਪਾਈ ਜਾਂਦੇ ਐ। ਤਾਂ ਕੀ ਹਾਲ ਚਾਲ ਆ ਮਿੱਤਰੋ, ਉਮੀਦ ਕਰਦਾ ਕਿ ਸਾਰੇ ਵਧੀਆ ਹੋਣਗੇ। ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਕੁਝ ਕੁ ਮਹਾਨ ਹਸਤੀਆਂ ਘੂਸੀਆਂ ਘਟੀਆਂ, ਜਿਵੇਂ ਕਿ ਘੁਸੇ ਟੈਂਪੂ, ਮੁੱਠਲ ਗੈਂਗਾਂ ਜਿੰਨੀਆਂ ਵੀ ਫਿਰਦੀਆਂ ਰਹਿੰਦੀਆਂ ਖੁੰਦੀਆਂ, ਇਹੋ ਜਿਹੇ ਘੋੜੇ ਘੋੜੀਆਂ ਬਾਰੇ ਗੱਲਬਾਤ ਕਰਾਂਗੇ ਤੇ ਇਹੋ ਜਿਹੇ ਗੱਲਕ ਚੋਰ ਬਾਬਿਆਂ ਬਾਰੇ ਵੀ ਗੱਲਬਾਤ ਕਰ ਲਾਂਗੇ ਤੇ ਜਿਹੜੀ ਆਹ ਸਿਰੇ ਦੀ ਘੂਸੀ ਲਾਲ ਖੱਚ ਹੈ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਆਜੋ ਫਿਰ ਕਰੀਏ ਵੀਡੀਓ ਸਟਾਰਟ ਤੇ ਕੰਨਾਂ 'ਚ ਹੈੱਡਫੋਨ ਲਾ ਲਓ, ਕਿਉਂਕਿ ਬਈ ਕਈ ਵਾਰ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਤੇ ਕਿਹੜੇ ਮੂੰਹ 'ਚੋਂ ਕੀ ਸ਼ਬਦ ਨਿਕਲ ਜਾਂਦੇ ਆ।
बात तो सही है।
ਸਾਰਿਆਂ ਨਾਲੋਂ ਪਹਿਲਾਂ ਗੱਲਬਾਤ ਕਰ ਲੈਂਦੇ ਆਪਾਂ ਗੋਪੀ ਬਾਰੇ। ਕੀ ਤੁਸੀਂ ਗੋਪੀ ਨੂੰ ਜਾਣਦੇ ਹੋ?
नहीं।
ਓਹੋ, ਬੜੇ ਬਦਤਮੀਜ਼ ਹੋ ਤੁਸੀਂ ਯਾਰ, ਗੋਪੀ ਨੂੰ ਨਹੀਂ ਜਾਣਦੇ? ਤਾਂ ਚਲੋ ਕੋਈ ਗੱਲ ਨਹੀਂ, ਆਓ ਮੈਂ ਆਪਣੀ ਤੁਹਾਡੀ ਜਾਣਕਾਰੀ ਵਧਾ ਦਿੰਨੇ ਇਹਨਾਂ ਨਾਲ।
ये क्या बात ये क्या बात करता है यार।
ਇਹਨਾਂ ਦਾ ਮੈਂ ਇੱਕ ਡਾਇਲੌਗ ਬੋਲਦਾ, ਫਿਰ ਤੁਹਾਨੂੰ ਪਛਾਣ ਆ ਜੂਗੀ। ਉਸ ਤੋਂ ਪਹਿਲਾਂ ਇਹਦੇ ਬਾਰੇ ਗੱਲਬਾਤ ਕਰ ਲੈਂਦੇ ਆ।
ਮੇਰਾ ਜੱਟ ਮੇਰੀਆਂ ਵੀਡੀਓਜ਼ ਨਾ ਪਾ, ਮੈਨੂੰ ਪਤਾ ਤੇਰੇ ਕੋਲ ਕਾਲੀ ਇੰਡੈਵਰ ਆ, ਸੈਕਟਰ ਸਤਾਰਾਂ ਚ ਤੂੰ ਰਹਿਣਾ ਆ।
अच्छा, ठीक है।
ਮੈਂ ਤੈਨੂੰ ਲਾਸਟ ਵਾਰਨਿੰਗ ਦੇ ਰਹੀ ਹਾਂ, ਇਹ ਤੋਂ ਬਾਅਦ ਪੁਲਿਸ ਕੰਪਲੇਂਟ ਕਰੂੰਗੀ।
ਤਾਂ ਆਓ ਚੈੱਕ ਕਰੀਏ ਕੀ ਵੀਡੀਓ ਪਾਈਆਂ ਇਹਦੀਆਂ। ਤਾਂ ਆਹ ਇਹਦੀ ਆਈਡੀ ਸਪੇਰਾ ਜੱਟ ਦੀ, ਤਾਂ ਮੈਨੂੰ ਲੱਗਦਾ ਇਹਦੇ ਕੋਈ ਇੱਥੇ ਦਿਖਤਾ ਰਹੀ ਨਹੀਂ ਇਹਦੀ ਵੀਡੀਓ ਕਿਹੜੀ ਪਾਈ ਆ, ਹੋਰ ਹੀ ਪਾਈਆਂ ਹੋਈਆਂ ਭੈਣ ਚੋਦੀਆਂ। ਇਹੋ ਜੀ ਜਨਾਨੀ ਤਾਂ ਡੰਡੇ ਨੂੰ ਤੇਲ ਲਾ ਕੇ ਚੱਤੜੀ ਚੱਤੜ ਚੱਤੜੀ ਚੱਤੜ ਕੁੱਟੇ ਭੈਣ ਚੋਦੀ ਦੇ।
ਮੇਰੇ ਕਾਲਜੇ ਤੇ ਨੀਲ ਪੈ ਗਿਆ।
ਆ ਚਿੱਤੜਾਂ ਵਾਲਾ ਕਾਲਜਾ ਮੈਂ ਪਹਿਲੀ ਵਾਰ ਦੇਖਿਆ ਜਿਹਦੇ ਉੱਤੇ ਨੀਲ ਪੈਂਦਾ। ਭੈਣ ਚੋਦੇ ਲੋਕ ਚਿੱਤੜ ਵੀ ਸਾਲੇ ਐਂ ਹਿਲਾਉਂਦੇ ਜਿਵੇਂ ਪਾਣੀ ਵਾਲੇ ਬੁਲਬੁਲੇ ਹਿਲਾਉਂਦੇ ਹੁੰਦੇ ਆ।
ਹਾਏ ਮੈਂ ਲੁੱਟੀ ਗਈ।
ਤੂੰ ਲੁੱਟੀ ਗਈ? ਤੂੰ ਭੈਣ ਚੋ ਕਿਹੜੇ ਵੇਲੇ ਲੁੱਟੀ ਗਈ? ਮੈਂ ਤਾਂ ਹਲੇ ਘਰੇ ਫਿਰਦਾ। ਭੈਣ ਚੋ ਮੇਰੇ ਬਿਨਾਂ ਕਿਹੜਾ ਬੰਦੂਕ ਚਲਾ ਸਕਦਾ ਓਏ ਆਪਦੀ? ਭੈਣ ਚੋ ਦੀ ਇੰਨੀ ਕਿਹਦੇ ਚ ਹਿੰਮਤ ਆ ਓਏ ਜਿਹੜਾ ਮੇਰੇ ਬਿਨਾਂ ਬੰਦੂਕ ਚਲਾ ਜਾਓ ਵੀ ਇਹ ਤੇ। ਨਾ ਵੀਰ ਜੀ, ਇੰਨਾ ਧੱਕਾ ਨਾ ਕਰਿਆ ਕਰੋ, ਮੈਂ ਭੈਣ ਚੋ ਘਰੇ ਬੈਠੇ ਰਹਿ ਗਿਆ, ਤੁਸੀਂ ਜਾ ਕੇ ਟੌਰਨ ਵਾਲੇ ਤੇ ਬੰਦੂਕ ਚਲਾਏ। ਇਹੋ ਜਿਹਾ ਟੈਂਪੂ ਮਾਪਿਓ ਜਾਣ ਕੇ ਜਾਂਦਾ ਤਾਂ ਕਿ ਇਹੋ ਜਿਹੀ ਦੀ ਇੱਜ਼ਤ ਵੇਚਿਆ ਕਰਾਂਗੇ ਤੇ ਪੈਸੇ ਕਮਾਇਆ ਕਰਾਂਗੇ। ਦੇਖੋ ਵੈਸੇ ਤਾਂ ਤੁਹਾਡਾ ਇਹਦਾ ਨਾਮ ਧਰਿਆ ਹੋਇਆ ਮੁਸ਼ਕੀ, ਪਰ ਆਓ ਆਪਾਂ ਵੀ ਦੇਖਦੇ ਹਾਂ ਕਿੰਨੀ ਕੁ ਮੁਸ਼ਕੀ ਹੈ।
ਦੇਖੋ, ਗਲਤੀ ਇਨਸਾਨਾਂ ਤੋਂ ਹੁੰਦੀ ਹੈ, ਹਨਾ।
ਹਾਂਜੀ ਹਾਂਜੀ ਹਾਂਜੀ, ਅਸੀਂ ਕਦੋਂ ਕਿਹਾ ਗਲਤੀ ਡੰਗਰਾਂ ਤੋਂ ਹੁੰਦੀ ਹੈ, ਇਨਸਾਨਾਂ ਤੋਂ ਹੀ ਹੁੰਦੀ ਹੈ।
ਤਾਂ ਇੱਕ ਸਾਲ ਪਹਿਲਾਂ ਅਣਜਾਣ ਪੁਣੇ 'ਚ
ਅੱਛਾ, ਠੀਕ ਹੈ, ਅੱਗੇ ਵੀ ਬੋਲ।
ਗਲਤੀ ਹੋਈ,
ਅੱਛਾ, ਕੀ ਗਲਤੀ ਹੋ ਗਈ?
ਜਿਹਦੇ ਕਰਕੇ ਸਜ਼ਾ ਅੱਜ ਵੀ ਮਿਲ ਰਹੀ ਹੈ ਮੈਨੂੰ।
ਉਹ ਭੈਣ ਚੋ ਇਹੋ ਜਿਹੀ ਇਹਨੇ ਕੀ ਗਲਤੀ ਕਰਤੀ? ਕਿਤੇ ਨੇ ਕਤਲ ਕੁਤਲ ਤਾਂ ਨਹੀਂ ਕਰਤਾ ਜਿਹੜੀ ਅੱਜ ਵੀ ਇਹਨੂੰ ਸਜ਼ਾ ਮਿਲਦੀ ਹੈ?
नहीं।
ਤਾਂ ਕੋਈ ਨਹੀਂ ਕੁੜੀ ਇਹ ਚਾਹੁੰਦੀ ਕਿ ਕੋਈ ਮੇਰੇ ਰਿਲੇਟਿਡ ਗਲਤ ਬੋਲੇ,
ਅੱਛਾ, ਅਸੀਂ ਤਾਂ ਕਦੋਂ ਕਿਹਾ ਹੀ ਨਹੀਂ ਹੈ ਵੀ ਤੂੰ ਕੋਈ ਕੁੜੀ ਚਾਹੁੰਦੀ ਹੈ ਵੀ ਸਾਡੇ ਬਾਰੇ ਗਲਤ ਬੋਲੇ।
बात तो सही है।
ਕਿਉਂਕਿ ਕੋਈ ਕਿਸੇ ਤੋਂ ਐਦਾਂ ਨਹੀਂ ਸੁਣਦਾ, ਹਨਾ। ਆਪਣੇ ਪਰਿਵਾਰ ਕਰਕੇ, ਆਪਣੇ ਢਿੱਡ ਕਰਕੇ, ਆਪਣਾ ਇੱਕ ਰੋਟੀ ਖਾਤਰ ਜੇਕਰ ਕੋਈ ਕਰ ਰਿਹਾ ਤਾਂ ਮੈਂ ਨਹੀਂ ਚਾਹੁੰਦੀ ਕਿ ਉੱਥੇ ਉਹਨੂੰ ਹੇਟ ਮਿਲੇ, ਉੱਥੇ ਸਿਰਫ ਉਹਨੂੰ ਪਿਆਰ ਮਿਲੇ, ਮੈਂ ਇਹ ਚਾਹੁੰਦੀ ਹਾਂ।
ਅੱਛਾ, ਕਿਹੜਾ ਪਿਆਰ ਮਿਲੇ ਦੱਸ ਮਾੜਾ ਜਿਹਾ, ਅਸੀਂ ਵੀ ਦੇਈਏ ਫਿਰ ਉਹੋ ਜਿਹਾ ਪਿਆਰ ਤੈਨੂੰ।
ਪਲੀਜ਼, ਇਨਸਾਨਾਂ ਤੋਂ ਗਲਤੀ ਹੁੰਦੀ ਹੈ, ਉਹਨੂੰ ਮੌਕਾ ਦੇਣਾ ਚਾਹੀਦਾ ਹੈ।
ਫੇਰ ਉਹੀ ਗੱਲ, ਅਸੀਂ ਕਦੋਂ ਕਿਹਾ ਵੀ ਗਲਤੀ ਡੰਗਰਾਂ ਤੋਂ ਹੁੰਦੀ ਹੈ? ਇਨਸਾਨਾਂ ਤੋਂ ਹੀ ਹੁੰਦੀ ਹੈ। ਬਾਕੀ ਅਸੀਂ ਕਦੋਂ ਤੇਰਾ ਮੌਕਾ ਫੜਿਆ? ਤੇਰੇ ਕੋਲੇ ਮੌਕੇ ਹੀ ਮੌਕੇ ਆ। ਬਾਕੀ ਤੂੰ ਸਿੱਧਾ ਸਿੱਧਾ ਸ਼ਬਦਾਂ 'ਚ ਦੱਸ, ਦੱਸਣਾ ਕੀ ਚਾਹੁੰਦੀ ਹੈ? ਮੇਰਾ ਕਹਿਣ ਦਾ ਭਾਵ ਇਹ ਹੈ ਕਿ ਤੂੰ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਦੱਸ, ਕਹਿਣਾ ਕੀ ਚਾਹੁੰਦੀ ਹੈ?
ਮੇਰੇ ਤੋਂ ਗਲਤੀ ਹੋਈ ਹੈ, ਪਰ ਕਿਸੇ ਦਾ ਕੁਛ ਨਹੀਂ ਗਿਆ, ਪਰ ਮੇਰੀ ਇੱਜ਼ਤ, ਮੇਰੇ ਖਿਲਾਫ ਬੋਲਿਆ ਜਾ ਰਿਹਾ ਹੈ।
ਅੱਛਾ, ਫਿਰ ਸਾਨੂੰ ਵੀ ਦੱਸ ਕੀ ਤੇਰੀ ਇੱਜ਼ਤ ਖਿਲਾਫ ਬੋਲਿਆ ਜਾ ਰਿਹਾ ਹੈ?
ਜੋ ਕਿ ਮੈਨੂੰ ਅੱਜ ਵੀ ਦੁੱਖ ਲੱਗਦਾ ਹੈ।
ਕਿਹੜੀ ਗੱਲ ਦਾ?
ਤਾਂ ਪਲੀਜ਼ ਕਿਸੇ ਦੀ ਵੀਡੀਓ ਦੇਖ ਕੇ ਐਦਾਂ ਜੱਜ ਨਾ ਕਰਿਆ ਕਰੋ ਕਿ
ਓਹੋ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਕਹਿਣਾ ਕੀ ਚਾਹੁੰਦੀ ਹੈ। ਰੁਕੋ, ਗਾਂਹ ਦੇਖਦੇ ਹਾਂ ਕੀ ਕਹਿੰਦੀ ਹੈ।
ਬਹੁਤ ਐਕਟਿੰਗ, ਬਹੁਤ ਓਵਰ ਐਕਟਿੰਗ ਹੈ।
ਕਿਹਦੇ 'ਚ, ਸਾਡੇ 'ਚ ਕਿ ਤੇਰੇ 'ਚ?
ਮੇਰੇ ਵੱਡੇ ਭਰਾਵਾਂ ਨਾਲ ਗੱਲ ਹੋਈ, ਉਹਨਾਂ ਨੇ ਇਹ ਨਹੀਂ ਕਿਹਾ ਤੂੰ ਵੀਡੀਓ ਪਾਉਣੀਆਂ ਬੰਦ ਕਰ।
ਅੱਛਾ, ਤੇਰੇ ਕੋਈ ਵੱਡੇ ਭਰਾ ਵੀ ਹੈ? ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੇਰੇ ਹਾਲਾਤ ਆ ਨਾ, ਮੈਨੂੰ ਤੇਰੇ ਵੱਡੇ ਨਹੀਂ, ਤੇਰੇ ਛੋਟਿਆਂ ਤੋਂ ਵੀ ਛੋਟੇ ਭਰਾ ਲੱਗਦੇ ਆ।
ਨਹੀਂ ਕਿਹਾ ਤੂੰ ਵੀਡੀਓ ਪਾਉਣੀਆਂ ਬੰਦ ਕਰ। ਵੱਧ ਤੋਂ ਵੱਧ ਉਹਨਾਂ ਨੇ ਇਹ ਕਿਹਾ ਕਿ ਤੂੰ ਆਪਣੇ ਆਪ 'ਚ ਚੇਂਜਸ ਲੈ ਕੇ ਆ।
ਭੈਣ ਚੋ ਇੱਕ ਵਿਆਹ ਕਰਾ ਕੇ ਛੱਡ ਲਿਆ, ਦੂਜਾ ਬੁਆਏਫ੍ਰੈਂਡ ਬਣਾ ਲਿਆ ਤੇ ਤੀਜੇ ਦੀ ਤਿਆਰੀ ਆ। ਹਲੇ ਇਹਦੇ ਉੱਤੇ ਕੀ ਚੇਂਜਸ ਹੋਣਗੇ?
बात तो सही है।
ਵਿਆਹ ਦੇ ਰਿਲੇਟਡ ਮੈਂ ਨਹੀਂ ਸੋਚ ਸਕਦੀ, ਨਾ ਮੈਂ ਕਦੇ ਇਸ ਰਿਲੇਟਡ ਗੱਲ ਕਰਾਂਗੀ।
ਅੱਛਾ, ਮੈਨੂੰ ਹੁਣ ਸਮਝ ਲੱਗੀ ਹੈ ਕਿ ਇਹ ਕਹਿਣਾ ਕੀ ਚਾਹੁੰਦੀ ਹੈ। ਇਹਨੇ ਜਿਹੜਾ ਦੋ ਤਿੰਨ ਸਾਲ ਪਹਿਲਾਂ ਵਿਆਹ ਕਰਾਇਆ ਸੀ ਨਾ, ਉਹਦੇ ਬਾਰੇ ਕਹਿਣਾ ਚਾਹੁੰਦੀ ਹੈ ਕਿ ਮੈਂ ਇੱਥੋਂ ਗਲਤੀ ਹੋ ਗਈ। ਭੈਣ ਚੋ ਇੰਨੀ ਗੱਲ ਘੁਮਾਉਣ ਦੀ ਕੀ ਲੋੜ ਸੀ? ਸਿੱਧਾ ਤੂੰ ਦੋ ਸ਼ਬਦਾਂ 'ਚ ਕਹਿ ਦੇ ਮੈਥੋਂ ਵਿਆਹ ਦੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਗੱਲ ਖਤਮ। ਨਿੱਕੀ ਜਿਹੀ ਗੱਲ ਖਾਤਰ ਘੰਟਾ ਹੋ ਗਿਆ ਬੱਕਰੀ ਵਾਂਗੂ ਮੈਂ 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 ਕਰੀ ਜਾਂਦੀ ਨੂੰ।
को पैसा बर्बाद बहन चो।
ਉਹ ਘੋੜੇ ਚਿੱਟੇ, ਕੁੜੀਆਂ ਬਰਾਊਨ।
ਨਾ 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 ਨਾ।
ਮੈਨੂੰ ਇੱਥੇ ਘੋੜਾ ਤਾਂ ਬਰਾਊਨ ਦਿਖੀ ਜਾਂਦਾ ਤੇ ਘੋੜੀ ਚਿੱਟੀ ਦਿਖੀ ਜਾਂਦੀ ਹੈ। ਮੈਨੂੰ ਲੱਗ ਰਿਹਾ ਹੈ ਕਿ ਭੈਣ ਚੋ ਸਾਰਿਆਂ ਦੇ ਵਿਆਹ ਹੋਈ ਜਾਂਦੇ ਆ, ਬਸ ਇੱਕ ਇਕੱਲਾ ਮੈਂ ਹੀ ਛੜਾ ਬੈਠਾ ਹਾਂ।
ਅੱਛਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡੀ ਪ੍ਰੀਤ ਵਰਮਾ।
ਨਾ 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 ਨਾ।
ਸਾਡੇ ਕਾਹਦੇ ਨਾਂ ਦੀਆਂ? ਅਸੀਂ ਤੈਨੂੰ ਮੁੱਲ ਲਿਆ? ਤੂੰ ਤਾਂ ਭੈਣ ਚੋ ਘੂਸੇ ਲੋਕਾਂ ਦੀ ਐ।
ਤੁਸੀਂ ਮੇਰੇ ਸਕਰੀਨ ਤੇ ਦੇਖ ਸਕਦੇ ਹੋ ਕਿ ਮੈਨੂੰ ਮੈਂ ਸਕਰੀਨ ਤੇ ਪਾਤੀ ਆ ਜਿਨ੍ਹਾਂ ਨੇ ਮੈਨੂੰ ਗਲਤ ਕਮੈਂਟ ਕੀਤਾ ਵਾ, ਠੀਕ ਹੈ? ਤੇ ਇਹ ਚੰਗੀਆਂ ਗੱਲਾਂ ਨਹੀਂ ਆ ਤੁਹਾਡੇ ਵਾਸਤੇ, ਹਨਾ?
ਰੁਕੋ ਜ਼ਰਾ, ਸਬਰ ਕਰੋ।
ਤੁਸੀਂ ਕਿਸੇ ਨੂੰ ਟੌਰਚਰ ਕਰਦੇ, ਇਹ ਬਹੁਤ ਗਲਤ ਗੱਲ ਆ। ਹਰ ਕਿਸੇ ਦੀ ਆਪਣੀ ਲਾਈਫ ਆਪਣੇ ਤਰੀਕੇ ਨਾਲ ਜੀਣਾ ਚਾਹੁੰਦਾ।
ਤੁਹਾਡੀ ਕਾਹਦੀ ਲਾਈਫ ਹੈ? ਲਾਈਫ ਹੁੰਦੀ ਹੈ ਭੈਣ ਚੋ ਲੋਕਾਂ ਦੀ। ਤੁਸੀਂ ਤਾਂ ਭੈਣ ਚੋ ਰੰਡੀਆਂ ਬਣੀਆਂ ਪਈਆਂ, ਥਾਂ ਥਾਂ ਤੇ ਦੇਣ ਨੂੰ ਫਿਰਦੀਆਂ। ਜਿੱਦਾਂ ਦੀ ਇਹਨੂੰ ਧਮਕੀ ਜੀ ਮਿਲੀ ਹੈ ਨਾ, ਉਦੋਂ ਦੀ ਇਹਨੇ ਸਿਰ ਤੇ ਚੁੰਨੀ ਲਈ ਹੈ, ਨਹੀਂ ਤਾਂ ਇਹਨੇ ਸਾਰੀ ਉਮਰ ਤੱਕ ਚਿੱਤੜ ਦੇ ਮੁੰਮੇ ਦਿਖਾਏ ਸੀ।
ਅੱਛਾ।
ਮੋਤੀ ਜੀ, ਦੇਖੋ ਕਿੰਨੀ ਵਿਚਾਰੀ ਜਵਾਕੜੀ ਤਾਂ ਹੈਗੀ ਆ। ਬੁ- ਬੁਲਾ ਲਓ ਆਪਣੇ ਕੋਲ ਜਿੱਥੇ ਵੀ ਤੁਸੀਂ ਹੈਗੇ ਹੋ। ਕੱਲੀ ਆ ਵਿਚਾਰੀ, ਕੋਈ ਨਹੀਂ ਇਹਦਾ।
ਦੇਖ ਲਓ, ਦੇਖ ਲਓ, ਤੁਸੀਂ ਵੀ ਦੇਖ ਲਓ, ਆਹ ਹਾਲਾਤ ਇਹਨਾਂ ਦੇ। ਫਿਰ ਕਹਿੰਦੇ ਨੇ ਇਹਨੂੰ ਗਾਲਾਂ ਕੱਢਦੇ ਆ। ਹੋਰ ਦੱਸ ਇਹਨਾਂ ਦੀ ਆਰਤੀ ਧਾਰੀ ਹੁਣ। ਇਹਨਾਂ ਦਾ ਤਾਂ ਇੱਕ ਹੀ ਇਲਾਜ ਹੈ ਕਿ ਇਹਨਾਂ ਨੂੰ ਨੰਗੇ ਕਰਕੇ ਗ੍ਰਾਈਂਡਰ ਨਾਲ ਇਹਨਾਂ ਦੇ ਦੋਨੇ ਪਾਸੇ ਵੱਢ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਇੱਕ ਅੰਮ੍ਰਿਤਪਾਲ ਮਹਿਰੋਂ ਬਾਈ ਪਾ ਵੀਡੀਓ ਪਾ ਹੋਗੀ थी। मैं पते ਵੀਰ ਜੀ, ਮੈਂ ਪਤੇ ਗਲਤੀ ਹੋਗੀ, ਮੈਂ ਕੋਈ ਆਰਐਸਐਸ का दल्ला नहीं हूँ ਵੀਰੇ, ਮੇਰਾ ਆਰਐਸਐਸ ਗੇਲ ਕੋਈ ਕੰਟੈਕਟ ਨਹੀਂ ਹੈ।
ਅਸੀਂ ਕਦੋਂ ਕਿਹਾ ਕਿ ਤੂੰ ਦੱਲਾ, ਤੂੰ ਇੱਕ ਵੀਡੀਓ ਹੋਰ ਪਾ, ਇੱਕ ਵੀਡੀਓ ਹੋਰ ਪਾ, ਫਿਰ ਅਸੀਂ ਦੱਸਾਂਗੇ ਤੈਨੂੰ ਕੌਣ ਹੁੰਨੇ ਅਸੀਂ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਕਿ ਇਹ ਮਹਾਨ ਘੂਸਿਆਂ ਦਾ ਵੀ ਪਿਓ ਹੈ, ਤਾਈਆਂ ਤੈਨੂੰ ਕਹਿੰਦੇ ਆ ਘੂਸੂ ਘਟਾ।
हाँ भी स्क्रीन पर दिख रहा बंदा है, गन्ने का जूस बेच रहा, पता कौन है? वो नेशनल मेडलिस्ट है, नेशनल मेडलिस्ट है मेरी तरह।
ਨਾ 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 ਨਾ, ਉਹ ਤੇਰੀ ਤਰ੍ਹਾਂ ਤਾਂ ਹੈ ਨਹੀਂਗਾ, ਪਰ ਉਹ ਹੋਊਗਾ ਬੰਦਾ ਤੇ ਪਰ ਤੂੰ ਪਤਾ ਕੀ ਹੈ, ਤੂੰ ਹੈਗਾ ਘੂਸੂ ਲਾਲ।
ਤੇ ਬਾਬਾ ਜੀ, ਜੇ ਗਲਤੀ ਹੋ ਗਈ ਹੈ ਤੇ ਮੇਰੇ ਤੋਂ, ਤੇ ਤੁਹਾਡਾ ਸੋਨੂੰ ਬੱਚਾ ਹੈ ਤਾਂ ਬਾਬਾ ਜੀ ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ। ਤੁਸੀਂ ਤੇ ਜੋ ਸਜ਼ਾ ਦੇ ਸਕਦੇ ਹੋ ਦੇ ਕੇ ਦੇ ਦਿਓ, ਤੇ ਅੱਜ ਤੋਂ ਬਾਅਦ ਤੇ ਗੰਦੀ ਨਾ ਗਾਲ ਵਾਲੀ ਵੀਡੀਓ ਪਾਉਂਗਾ, ਮਾਫ ਕਰ ਦਿਓ। ਤੇ ਬਾਬਾ ਜੀ ਗਾਂਹ ਤੇ ਗਾਂਹ ਤੋਂ ਤੇ ਵੀਡੀਓ ਕੋਈ ਗਲਤ ਨਹੀਂ ਪੈਂਦੀ ਨਹੀਂ ਹੈ।
ਲੈ ਇੱਧਰ ਉਸਤਾਦ ਜੀ ਤਾਂ ਪੂਰੇ ਡਰੇ ਪਏ ਨੇ। ਇਹੋ ਜਿਹੇ ਘੂਸਿਆਂ ਨੂੰ ਜਮਾ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਇੱਕ ਲੱਪੜ ਵੱਜਿਆ ਨਾ ਤੁਸੀਂ ਵਿਚਾਲੋਂ ਤਿੰਨ ਥਾਂ ਟੁੱਟ ਜਾਓਗੇ, ਤੇ ਫੀਲਿੰਗ ਫੀਲਿੰਗ ਪੂਰੀ ਐ ਗੈਂਗਸਟਰ ਵਾਲੀ ਲੈਣਗੇ, ਐਂ ਪਤਾ ਨਹੀਂ ਵਿੱਚ ਤੁਹਾਡੀ ਟੱਟੀ ਸੁੱਕੀ ਪਈ ਐ।
ਪਾ ਦਈਏ?
ਪਾ ਦੋ।
ਕੀ ਪਾ ਦੋ?
ਵੀਡੀਓ ਫੋਟੋਆਂ ਸਾਰਾ ਕੁਛ।
ਆਪਾਂ ਕਿੱਥੇ ਜਾਣਾ ਅੱਜ?
ਹੂੰ।
ਕਿੱਥੇ ਜਾਣਾ?
ਲੈ ਜਾਓ।
ਹੂੰ।
ਲੈ ਜਾਓ।
ਕੋਈ ਵੀਰਾ ਦਾ ਕੀ ਇਹ ਕੁੜੀ ਜਵਾ ਹਲਕਿਆ ਪਿਆ, ਇਹ ਭੈਣ ਚੋ ਸੱਚੀ ਕੁੜੀ ਜਵਾ ਹਲਕਿਆ ਪਿਆ।
ਹਾਂ ਲੱਛਣ ਮਾੜੇ ਮਾੜਾ ਨਹੀਂ ਤੂੰ ਦਿਲ ਦਾ ਵੇ।
ਤੇਰੇ ਲੱਛਣ ਵੀ ਮਾੜੇ ਆ ਤੇ ਤੇਰਾ ਦਿਲ ਵੀ ਮਾੜਾ, ਤੇ ਜਿਹੜੇ ਹਿਸਾਬ ਨਾਲ ਮਗਰ ਬੈਠੀਆਂ ਬੁੜੀਆਂ ਦੇਖੀ ਜਾਂਦੀਆਂ ਨਾ, ਉਸ ਹਿਸਾਬ ਨਾਲ ਤੇਰੇ ਚਿੱਤੜ ਕੁੱਟੇ ਲੈ। ਇਹਦੇ ਲਈ ਇੱਕ ਸ਼ਾਇਰੀ ਹੋ ਜਾਏ।
ਇਰਸ਼ਾਦ ਇਰਸ਼ਾਦ।
ਕੀ ਰੱਬ ਮੀਂਹ ਪਾਵੇ ਗੱਜ ਕੇ, ਕੀ ਰੱਬ ਮੀਂਹ ਪਾਵੇ ਗੱਜ ਕੇ, ਜਿੱਥੇ ਤੁਹਾਨੂੰ ਇਹੋ ਜਿਹਾ ਟੈਂਪੂ ਮਿਲੇ ਉੱਥੇ ਦੇ ਚਿੱਤੜ ਕੁੱਟੋ ਦੱਬ ਕੇ। ਭੈਣ ਚੋ ਇਹਦਾ ਵੀ ਵਿਆਹ ਹੋਣ ਲੱਗ ਗਿਆ ਤੁਹਾਡੀ ਭੈਣ ਨੂੰ। ਹੁਣ ਮੈਨੂੰ ਸਮਝ ਨਹੀਂ ਆਈ ਜਾਂਦੀ ਕਿ ਟੈਂਪੂ ਦਾ ਵਿਆਹ ਹੋਈ ਜਾਂਦਾ, ਇਹਨੂੰ ਮੁੰਡਾ ਲੱਭ ਕੇ ਦਿੱਤਾ ਕਿ ਕਿਸੇ ਨੇ ਕੁੜੀ। ਇਹਦੇ ਲਈ ਵੀ ਇੱਕ ਸ਼ਾਇਰੀ ਹੋ ਜਾਏ। ਇੱਥੇ ਨਾ ਰੱਖੋ ਕਿਸੇ ਤੋਂ ਆਸ, ਕਿਉਂਕਿ ਇੱਥੇ ਕੋਈ ਹੈ ਨਹੀਂ ਕਿਸੇ ਦਾ ਖਾਸ। ਕਿ ਇੱਥੇ ਨਾ ਰੱਖੋ ਕਿਸੇ ਤੋਂ ਆਸ, ਕਿਉਂਕਿ ਇੱਥੇ ਹੈ ਨਹੀਂ ਕੋਈ ਕਿਸੇ ਦਾ ਖਾਸ। ਗੈਂਗਸਟਰਾਂ ਵਿੱਚੋਂ ਗੈਂਗਸਟਰ ਸੁਣੀਦੇ, ਇਹ ਸੁਣੀਦੇ ਲੁੱਲੀ ਬਦਮਾਸ਼। ਥੋੜੀ ਜਿਹੀ ਆ ਬਾਬੇ ਬਾਰੇ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਕਿੰਨਾ ਕੁ ਸੱਚ ਬੋਲਿਆ ਤੇ ਕਿੰਨਾ ਕੁ ਝੂਠ ਬੋਲਿਆ ਤੇ ਕੀ ਸੱਚਾਈ ਹੈ ਤੇ ਕੀ ਹੈ ਨਹੀਂਗੀ।
ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ
ਅੱਛਾ।
ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ। ਉਦੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ।
ਇਹ ਜਨਾਨੀਆਂ ਮਾਰਨ ਵਾਲੇ ਸੂਰਮੇ ਯੋਧੇ ਨੇ ਜੀ ਸਾਡੇ।
ਚਲੋ ਮੰਨਿਆ ਕਿ ਭਾਬੀ ਜੀ ਦਾ ਬਲਾਤਕਾਰ ਹੋਇਆ, ਪਰ ਉਹਦੀ ਤਾਂ ਰਿਪੋਰਟ ਆਈ ਹੈ, ਉਹਦੇ ਵਿੱਚ ਤਾਂ ਆਇਆ ਹੀ ਨਹੀਂ। ਉਹਦੇ ਵਿੱਚ ਤਾਂ ਸਿੱਧਾ ਇਹੀ ਲਿਖਿਆ ਆਇਆ ਕਿ ਉਹਦਾ ਗਲਾ ਘੋਟ ਕੇ ਮਾਰ ਦਿੱਤੀ ਗਈ ਹੈ। ਚਲੋ ਇਹ ਵੀ ਛੱਡੋ ਪਰਾਂ। ਤਾਂ ਇਹਨੇ ਇੱਕ ਗੱਲ ਹੋਰ ਕਹੀ ਸੀ ਕਿ ਇਹ ਜਨਾਨੀਆਂ ਮਾਰਨ ਵਾਲੇ ਯੋਧੇ ਨੇ। ਤੂੰ ਐਂ ਕਰੀ, ਕਮਲ ਕੌਰ ਦੀ ਪ੍ਰੋਫਾਈਲ ਖੋਲੀ, ਉਹ ਤੇਰੀ ਕੁੜੀ ਹੋਊਗੀ, ਉਹਨੂੰ ਉਹਦੀਆਂ ਵੀਡੀਓ ਦਿਖਾਈ। ਫਿਰ ਤੂੰ ਆਪਦੀ ਕੁੜੀ ਨੂੰ ਪੁੱਛੀ ਕਿ ਪੁੱਤ, ਤੈਨੂੰ ਇਹ ਵੀਡੀਓ ਕਿੱਦਾਂ ਲੱਗੀਆਂ। ਅਸਲ ਦੇ ਵਿੱਚ ਇਹ ਹੱਲਾਸ਼ੇਰੀ ਇਹੋ ਜਿਹੇ ਬੰਦੇ ਦਿੰਦੇ ਆ ਭੈਣ ਚ ਗੁੱਲਕ ਚੋਰ। ਇਹਦੀ ਵੀਡੀਓ ਆਈ ਸੀ ਮੇਰੇ ਕੋਲ ਇੱਕ ਗੱਲਾ ਚੋਰੀ ਕਰਦੇ ਦੀ, ਦਿਖਾਵਾਂ ਤੁਹਾਨੂੰ? ਚਲੋ ਕੋਈ ਗੱਲ ਨਹੀਂ, ਵੇਟ ਕਰੋ, ਦਿਖਾਊਂਗਾ ਨੈਕਸਟ ਵੀਡੀਓ 'ਚ। ਬਾਬਾ, ਤੂੰ ਮੈਥੋਂ ਬਚ ਕੇ ਰਹੀਂ, ਜਿੱਦਣ ਮੈਨੂੰ ਤੂੰ ਟੱਕਰ ਗਿਆ ਨਾ, ਮੈਂ ਤੇਰੇ ਚੱਤੜਾਂ ਤੇ ਫੈਰ ਮਾਰੂੰਗਾ। ਤਾਂ ਯਾਰ ਲਾਸਟ ਤੇ ਗੋਪੀ ਬਾਰੇ ਕੀ ਗੱਲਬਾਤ ਕਰਨੀ ਹੈ, ਛੱਡੋ ਪਰਾਂ, ਸਾਰਿਆਂ ਨੂੰ ਪਤਾ ਹੀ ਇਹਨਾਂ ਦੇ ਲੱਛਣ ਤੇ ਇਹਨਾਂ ਦੀਆਂ ਕਰਾਮਾਤਾਂ। ਤਾਂ ਅੱਜ ਦੀ ਵੀਡੀਓ ਇੱਥੇ ਐਂਡ ਕਰਦੇ ਹਾਂ। ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ।